ਇੱਕ ਪੰਥਕ ਚਿਹਰਾ ਮੰਨੇ ਜਾਂਦੇ ਆਪਣੇ ਆਪ ਨੂੰ, ਬੈਂਸ ਬ੍ਰਦਰ ਕਾਂਗਰਸ ਦੀ ਮਦਦ ਕਰਦੇ ਸੀ, ਆਜ਼ਾਦ ਖੜ੍ਹਦੇ ਸੀ ਔਰ ਅਕਾਲੀ ਵੋਟ ਤੋੜ ਦਿੰਦੇ ਸੀ, ਕਾਂਗਰਸ ਦੇ ਰਣਜੀਤ ਸਿੰਘ ਬਿੱਟੂ ਨੂੰ ਜਿਤਾ ਦਿੰਦੇ ਸੀ।
ਸ਼੍ਰੋਮਣੀ akali dal ਤੇ ਬੇਅਦਬੀ ਨੂੰ ਲੈ ਕੇ ਜਾਂ ਨਸ਼ਿਆਂ ਨੂੰ ਲੈ ਕੇ ਬਹੁਤ ਵੱਡੇ ਇਲਜ਼ਾਮ ਲੱਗੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸ਼੍ਰੋਮਣੀ akali dal ਦੇ ਜਿਹੜੇ ਪ੍ਰਧਾਨ ਆ, ਪੰਜਾਬ ਬਚਾਓ ਯਾਤਰਾ ਚਲਾਈ ਆ ਪੰਜਾਬ, ਉਹ ਵੋਟਾਂ ਵਿੱਚ ਕੀ ਅਸਰ ਪਏਗਾ ਉਹਨਾਂ ਦਾ? Bhagwant mann ਦਾਅਵਾ ਠੋਕਦਾ ਵੀ 13-0, ਕੀ ਲੱਗਦਾ?
ਯਾਰ ਕਹਿਣ 'ਚ ਤਾਂ ਕੋਈ ਮੁੱਲ ਨਹੀਂ ਲੱਗਦਾ, ਕਹਿਣ 'ਚ ਕਿਹੜਾ ਮੁੱਲ ਲੱਗਦਾ, ਕਹਿ ਦਿੱਤਾ ਉਹਨੇ।
ਹਾਂਜੀ। ਇੱਕ ਇਹ ਵੀ ਕਿਹਾ ਜਾਂਦਾ ਵਾ ਕਿ ਤੁਹਾਡਾ ਬਠਿੰਡੇ 'ਚ ਰਾਜਾ ਵੜਿੰਗ ਨਾਲ ਸਮਝੌਤਾ ਹੈ, ਇਸ ਕਰਕੇ ਤੁਹਾਨੂੰ ਉਤਾਰਿਆ ਗਿਆ ਇਸ ਲੁਧਿਆਣਾ ਲੋਕ ਸਭਾ ਸੀਟ ਤੋਂ।
ਚਲੋ ਠੀਕ ਹੈ, ਤੁਹਾਡੀ ਗੱਲ ਬਹੁਤ ਵਧੀਆ, ਤੁਹਾਡਾ ਸਵਾਲ ਬਹੁਤ ਚੰਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਸਿਆਸੀ ਮੁਲਾਕਾਤ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਲੋਕ ਸਭਾ ਲੁਧਿਆਣਾ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ। ਸਰ, ਸਵਾਗਤ ਹੈ vasda punjab ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ vasda punjab ਅਦਾਰੇ ਦੀ। ਤੁਸੀਂ ਬਹੁਤ ਵਧੀਆ, ਬੜੀ ਮਾਲਕ ਦੀ ਕਿਰਪਾ, ਲੋਕਾਂ ਦਾ ਬੜਾ ਪਿਆਰ ਮਿਲ ਰਿਹਾ, ਬੜੀ ਵਧੀਆ ਚੱਲ ਰਹੀ ਹੈ।
ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ ਸਰ? ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਲੁਧਿਆਣਾ ਸੀਟ ਨੂੰ, ਕੀ ਕੀ ਲੱਗਦਾ ਕਿੰਨਾ ਕੁ ਸੌਖਾ ਹੋਵੇ ਮੁਕਾਬਲਾ ਤੁਹਾਡਾ?
ਦੇਖੋ, ਕਾਂਗਰਸ ਦਾ ਗੜ੍ਹ ਨਹੀਂ ਹੈ, ਕਾਂਗਰਸ ਨੂੰ ਮੌਕਾ ਮਿਲਿਆ ਦੋ ਵਾਰ ਤਿੰਨ ਵਾਰ, ਇਸ ਕਰਕੇ ਕਿਉਂਕਿ ਸਾਡੇ ਸਾਹਮਣੇ ਇੱਕ ਪੰਥਕ ਚਿਹਰਾ ਮੰਨੇ ਜਾਂਦੇ ਆਪਣੇ ਆਪ ਨੂੰ, ਬੈਂਸ ਬ੍ਰਦਰ ਕਾਂਗਰਸ ਦੀ ਮਦਦ ਕਰਦੇ ਸੀ, ਆਜ਼ਾਦ ਖੜ੍ਹਦੇ ਸੀ ਔਰ ਅਕਾਲੀ ਵੋਟ ਤੋੜ ਦਿੰਦੇ ਸੀ, ਕਾਂਗਰਸ ਦੇ ਰਣਜੀਤ ਸਿੰਘ ਬਿੱਟੂ ਨੂੰ ਜਿਤਾ ਦਿੰਦੇ ਸੀ।
ਹਾਂਜੀ ਹਾਂਜੀ ਹਾਂਜੀ
ਇਹ ਪਹਿਲਾਂ ਤੋਂ ਇਹਨਾਂ ਦਾ ਪਿਛੋਕੜ ਕਾਂਗਰਸੀ ਸੀ, ਕਾਂਗਰਸ ਨੂੰ ਬਿਲੋਂਗ ਕਰਦੇ ਸੀ। ਮਨ ਵਿੱਚ ਕਾਂਗਰਸ ਦੀਆਂ ਇਹਨਾਂ ਦੇ ਮਨ ਵਿੱਚ ਸੀਗਾ ਸਾਰਾ ਕਾਂਗਰਸੀ ਕਲਚਰ, ਔਰ ਇਸ ਕਰਕੇ ਖੜ੍ਹ ਕੇ ਕਾਂਗਰਸ ਦੀ ਮਦਦ ਕਰਦੇ ਸੀ।
ਹਾਂਜੀ।
ਦਿਖਾਵਾ ਪੰਥਕ, ਕੰਮ ਕਾਂਗਰਸੀ। ਹੁਣ ਉਹ ਗੜ੍ਹ ਬਣ ਗਿਆ ਸੀ, ਇਸ ਕਰਕੇ ਵੀ ਦੋ ਵਾਰ ਜਿਤਾਤਾ, ਪਰ ਹੁਣ ਇਸ ਵਾਰ ਇਹਨਾਂ ਦੇ ਉਧਰ ਜਾਣ ਨਾਲ ਕਾਂਗਰਸ ਹਾਰੂਗੀ।
ਇਸ ਵਾਰ ਕਿਹੜੇ ਮੁੱਦੇ ਅਹਿਮ ਲੈ ਕੇ ਜਾਓਗੇ ਵੋਟਾਂ ਵਿੱਚ, ਚੋਣਾਂ ਵਿੱਚ ਤੁਸੀਂ?
ਦੇਖੋ, ਹੁਣ ਹਾਲਾਤ ਪਤਾ ਕੀ ਹੈ ਜੀ,
ਹਾਂਜੀ
ਸਾਡੇ ਲੋਕ ਰਾਜਨੀਤਿਕ ਤੌਰ 'ਤੇ ਰਾਜਨੀਤਿਕ ਲੋਕਾਂ ਤੋਂ ਇੰਨੇ ਕੁ ਉਕਤਾ ਗਏ ਨੇ।
ਹਾਂਜੀ
ਹੁਣ ਮੈਂ ਜਾਂ ABCD ਹੋਰ ਨੇ, ਬੜੇ ਚਿਰਾਂ ਤੋਂ election ਲੜਦੇ ਆ ਰਹੇ ਹਾਂ, ਮੁੱਦਿਆਂ ਦੀ ਗੱਲ ਕਰਦੇ ਹਾਂ, ਸਾਨੂੰ ਵੋਟਾਂ ਪਾ ਦਿਓ ਜੀ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਵੋਟਾਂ ਪੈ ਜਾਂਦੀਆਂ ਨੇ, ਜਿੱਤ ਜਾਂਦੇ ਹਾਂ, ਮੁੜ ਕੇ ਕਿਸੇ ਮੁੱਦੇ ਦੀ ਗੱਲ ਨਹੀਂ ਕਰਦੇ, ਲੋਕਾਂ ਨੂੰ ਮਿਲਦੇ ਵੀ ਨਹੀਂ, ਲੋਕਾਂ 'ਚ ਆਉਂਦੇ ਵੀ ਨਹੀਂ, ਲੋਕਾਂ ਦਾ ਕੁਛ ਸਵਾਰਦੇ ਵੀ ਨਹੀਂ।
ਹਾਂਜੀ
ਹੁਣ ਲੋਕਾਂ ਦੇ ਮਨ ਵਿੱਚ ਇਹ ਗੱਲ ਆ ਗਈ ਵੀ ਕੋਈ ਵੀ ਰਾਜਨੀਤਿਕ ਬੰਦਾ ਜਿਹੜੀ ਗੱਲ ਕਰਦਾ ਉਹ ਖਰਾ ਨਹੀਂ ਉਤਰਦਾ, ਇਸ ਕਰਕੇ ਕਿਸੇ ਮੁੱਦੇ ਮਾਦੇ ਦੀ ਗੱਲ ਕਰਦੇ ਨੇ, ਵੋਟਾਂ ਲੈ ਲੈਂਦੇ ਨੇ, ਆਉਂਦੇ ਨਹੀਂ। ਅਤੇ ਹੁਣ ਇਸ ਕਰਕੇ ਸਾਡੀ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ ਗਾ।
ਹਾਂਜੀ
ਸਾਡੀ ਗੱਲ ਦੇ ਉੱਤੇ, ਸਾਡੀ ਗੱਲ ਦਾ ਵਜ਼ਨ ਨਹੀਂ ਰਿਹਾ ਲੋਕਾਂ ਦੀ ਨਜ਼ਰ 'ਚ। ਲੋਕ ਸਮਝਦੇ ਵੀ ਝੂਠ ਬੋਲਦੇ ਨੇ, ਵੋਟ ਲੈਣ ਵਾਸਤੇ ਬੋਲਦੇ ਨੇ, ਕੋਈ ਮੁੱਦਾ ਮਾਦਾ ਇਹਨਾਂ ਨੇ ਕੋਈ ਪੂਰਾ ਨਹੀਂ ਕਰਨਾ।
ਹਾਂਜੀ।
ਹੁਣ ਵਿਸ਼ਵਾਸ ਬਣਾਉਣ ਵਾਸਤੇ, ਲੋਕਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਵੀ ਸਾਨੂੰ ਕੰਮ ਕਰਕੇ ਦਿਖਾਉਣਾ ਪਊਗਾ। ਔਰ ਮੈਂ ਆਪਣੇ ਸਮੇਂ ਦੇ ਵਿੱਚ ਪਹਿਲਾਂ ਵੀ ਕੰਮ ਕੀਤਾ, ਹੁਣ ਵੀ ਜੇ ਲੋਕ ਮੌਕਾ ਦੇਣਗੇ, ਕੰਮ ਕਰਕੇ ਉਹਨਾਂ ਦਾ ਵਿਸ਼ਵਾਸ ਬਹਾਲ ਕਰਾਂਗੇ। ਕੰਮ ਹੋਣ ਵਾਲੇ ਬੜੇ ਨੇ, ਬਹੁਤ ਲੁਧਿਆਣਾ ਪਛੜਿਆ ਹੋਇਆ, ਲੁਧਿਆਣੇ ਦੀਆਂ ਬਹੁਤ ਲੋੜਾਂ ਨੇ, ਸਾਰੀਆਂ ਲੋੜਾਂ ਪੂਰੀਆਂ ਕੀਤੀਆਂ ਜਾਣਗੀਆਂ।
ਕੋਈ ਜੋ ਆਪਣੇ ਕਾਰਜਕਾਲ ਕੋਈ ਪੰਜ ਕੰਮ ਗਿਣਾ ਦਿਓ ਸਾਨੂੰ।
ਜਦੋਂ ਮੈਂ MLA ਰਿਹਾ, ਸਾਡੇ ਉੱਥੇ ਕੁਛ ਵੀ ਨਹੀਂ ਸੀ। ਪਹਿਲਾਂ ਮੁਹੱਲੇ ਡਿਕਲੇਅਰ ਕਰਾਏ, ਫਿਰ ਸੀਵਰੇਜ ਪਾਇਆ, ਫਿਰ ਪਾਣੀ ਪਾਇਆ, ਫਿਰ ਰੋਡਾਂ ਬਣਾਈਆਂ, ਫਿਰ ਲਾਈਟਾਂ ਲਾਈਆਂ, ਫਿਰ ਨਵੇਂ ਟਰਾਂਸਫਾਰਮਰ ਲਾਏ, ਬਿਜਲੀ ਘਰ ਬਣਾਏ, 2 ਕਮਿਊਨਿਟੀ ਸੈਂਟਰ ਬਣਾਏ, 2 ਹਸਪੀਟਲ ਬਣਾਏ, ਭਵਨ ਬਣਾਏ, ਸਕੂਲ ਬਣਾਏ, ਕਾਲਜ ਬਣਾਇਆ, ਗੁਰਦੁਆਰਿਆਂ ਨੂੰ, ਮੰਦਰਾਂ ਨੂੰ ਹੋਰ ਬਹੁਤ ਗਰੰਟਾਂ ਦਿੱਤੀਆਂ। ਫਿਰ ਉੱਥੇ ਸਾਡੇ ਇੱਕ ਬਫਰ ਜ਼ੋਨ ਸੀ ਉਹਦੇ ਆਲੇ ਦੁਆਲੇ ਆਪਣੇ ਡੰਪ ਬਹੁਤ ਵੱਡਾ, ਉਹ ਬਫਰ ਜ਼ੋਨ ਖਤਮ ਕਰਵਾਇਆ। 500 ਮੀਟਰ ਦਾ ਸੀ, ਉਹਨੂੰ ਸਿਰਫ 30 ਮੀਟਰ ਰਹਿਣ ਦਿੱਤਾ। ਇੱਕ ਸਾਡੇ ਹੋਰ ਬੜੀ ਸਮੱਸਿਆ ਸੀ, GT road ਦੇ ਦੋਨੇ ਪਾਸੇ 100-100 ਮੀਟਰ ਪਾਬੰਦੀਸ਼ੁਦਾ ਏਰੀਆ ਸੀ, ਉੱਥੇ ਕੋਈ ਮਕਾਨ ਨਹੀਂ ਬਣ ਸਕਦਾ ਸੀ। ਜਿਹੜੇ ਬਣੇ ਹੋਏ ਸੀ ਉਹਨਾਂ ਨੂੰ ਵੀ ਢਾਉਣ ਦੇ ਆਰਡਰ ਸੀ। ਉਹ ਜਿਹੜੀ ਸ਼ਰਤ ਸੀ ਹਟਵਾਈ, 100 ਮੀਟਰ ਦੀ ਜਗ੍ਹਾ 95 ਮੀਟਰ ਨੂੰ ਰਿਲੀਫ ਦਵਾਈ। ਇੱਦਾਂ ਬੜੇ ਕੰਮ ਨੇ ਜਿਹੜੇ ਮੈਂ 5 ਸਾਲ 'ਚ ਕੀਤੇ, ਜਿਹੜੇ 40-50 ਸਾਲ 'ਚੋਂ ਨਹੀਂ ਹੋਏ ਸੀ ਲੋਕਾਂ ਦੇ ਕੰਮ, ਉਹ ਕਰਕੇ ਦਿਖਾਏ 5 ਸਾਲ 'ਚ।
ਤੁਹਾਡਾ ਮੁਕਾਬਲਾ ਕਿਸ ਪਾਰਟੀ ਨਾਲ?
ਦੇਖੋ, ਹੁਣ ਮੁਕਾਬਲੇ ਵਾਲੀ ਤਾਂ ਗੱਲ ਕੋਈ ਰਹੀ ਨਹੀਂ ਇਹਨਾਂ ਦੀ, ਕਿਉਂਕਿ ਇਹ ਲੋਕ ਝੂਠੇ ਨੇ। ਇੱਕ ਬਾਹਰੋਂ ਆਇਆ, ਇੱਕ ਨੇ 10 ਸਾਲ ਬਰਬਾਦ ਕੀਤੇ, ਇੱਕ ਵਿਚਾਰੇ ਦਾ ਸਾਰਿਆਂ ਨੂੰ ਪਤਾ ਵੀ ਕੌਣ ਆ ਕੌਣ ਨਹੀਂ। ਇੱਕ ਸਾਡਾ ਚਿਹਰਾ ਵਾ, ਅਸੀਂ ਕੰਮ ਕੀਤੇ ਹੋਏ ਨੇ, ਅਸੀਂ ਲੋਕਾਂ ਦੇ ਨਾਲ ਖਿਲਵਾੜ ਨਹੀਂ ਕੀਤਾ, ਅਸੀਂ ਸੇਵਾ ਕੀਤੀ ਆ। ਇਸ ਕਰਕੇ ਸਾਡਾ ਮੁਕਾਬਲਾ ਦਾ ਕੋਈ ਗੱਲ ਹੀ ਨਹੀਂ, ਲੋਕ ਸਾਡੇ ਨਾਲ ਨੇ ਔਰ ਬਹੁਤ ਵਧੀਆ ਮਾਰਜਨ ਦੇ ਨਾਲ ਅਸੀਂ ਸਾਰੀਆਂ ਪਾਰਟੀਆਂ ਨੂੰ, ਇਹ ਕਾਂਗਰਸੀ ਪਾਰਟੀਆਂ ਨੂੰ ਹਰਾਵਾਂਗੇ।
ਸ਼੍ਰੋਮਣੀ akali dal ਤੇ ਬੇਅਦਬੀ ਨੂੰ ਲੈ ਕੇ ਜਾਂ ਨਸ਼ਿਆਂ ਨੂੰ ਲੈ ਕੇ ਬਹੁਤ ਵੱਡੇ ਇਲਜ਼ਾਮ ਲੱਗੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਲੱਗੇ ਸੀ, ਉਹ ਕਲੀਅਰ ਹੋ ਗਏ, ਚਲਾਨ ਪੇਸ਼ ਹੋ ਗਏ। ਕਿਸੇ ਸਾਡੇ ਲੀਡਰ ਦਾ ਨਾਂ ਨਹੀਂ ਉਹਦੇ ਵਿੱਚ, ਕਿਸੇ ਲੀਡਰ ਦੀ ਗੱਲਬਾਤ ਨਹੀਂ। ਇਸ ਕਰਕੇ ਲਾਏ ਗਏ ਸੀ, ਸਿਆਸਤ ਕੀਤੀ ਗਈ ਸੀ, ਵਿਰੋਧੀਆਂ ਨੇ ਸਾਰਾ ਕੁਝ ਕੀਤਾ ਸੀ, ਆਪ ਹੀ ਕੀਤਾ ਸੀ, ਆਪ ਹੀ ਇਲਜ਼ਾਮ ਲਾਏ ਸੀ। ਹੁਣ ਨਾ ਤਾਂ ਇਲਜ਼ਾਮ ਆ, ਬਿਲਕੁਲ ਕਲੀਨ ਆ, ਹੁਣ ਕੋਈ ਐਸੀ ਗੱਲ ਨਹੀਂ। ਦੇਖੋ, ਬੇਅਦਬੀ ਹੋਈ, ਬਹੁਤ ਵੱਡੀ ਬੇਅਦਬੀ ਹੋਈ, ਬਹੁਤ ਵੱਡਾ ਪਾਪ ਹੋਇਆ, ਪਰ ਇਹ ਪਾਪ ਕੀਤਾ ਸੀ aam aadmi party, ਕਾਂਗਰਸ ਅਤੇ ਡੇਰੇ ਵਾਲਿਆਂ ਨੇ ਰਲ ਕੇ ਉਹਨਾਂ ਨੇ ਕੀਤਾ ਸੀ।
ਸ਼੍ਰੋਮਣੀ akali dal ਦੇ ਜਿਹੜੇ ਪ੍ਰਧਾਨ ਆ, ਪੰਜਾਬ ਬਚਾਓ ਯਾਤਰਾ ਚਲਾਈ ਆ, ਪੰਜਾਬ ਉਹ ਵੋਟਾਂ ਵਿੱਚ ਕੀ ਅਸਰ ਪਏਗਾ ਉਹਨਾਂ ਦਾ?
ਦੇਖੋ, ਯਾਤਰਾ ਨੇ ਸਾਡੀ ਪਾਰਟੀ ਨੂੰ ਖੜਾ ਕਰ ਦਿੱਤਾ। ਲੋਕਾਂ ਦੇ ਵਿੱਚ ਜਾਂਦੇ ਹਾਂ ਅਸੀਂ, ਗੱਲ ਕਰਦੇ ਹਾਂ ਵੀ ਭਾਈ ਅੱਜ ਹਾਲਾਤ ਬੜੇ ਵਿਖੜੇ ਨੇ, ਅੱਜ ਬਹੁਤ ਮਾੜੇ ਹਾਲਾਤ ਨੇ। ਇਸ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਪੰਜਾਬ ਨੂੰ ਲੁਟਾਤਾ, ਪੰਜਾਬ ਗਹਿਣੇ ਰੱਖਤਾ। ਪੰਜਾਬ ਲੋਕਾਂ ਨੇ, ਪੰਜਾਬੀਆਂ ਦੀ, ਪੰਜਾਬੀ ਦੀ ਸਰਕਾਰ ਨਹੀਂ ਗੀ, ਸਰਕਾਰ ਦਿੱਲੀ ਵਾਲਿਆਂ ਦੀ ਆ, ਤੇ ਦਿੱਲੀ ਵਾਲਿਆਂ ਦੀ ਸਰਕਾਰ ਪੰਜਾਬ ਦੀ ਕਦੇ ਸਕੀ ਹੋ ਨਹੀਂ ਸਕੀ। ਇਸ ਕਰਕੇ ਸਾਡੇ ਪ੍ਰਧਾਨ ਸਾਹਿਬ ਦੀ ਇਸ ਯਾਤਰਾ ਨੇ akali dal ਨੂੰ ਬਹੁਤ ਵੱਡਾ ਸਟੈਂਡ ਕੀਤਾ।
ਹੁਣ ਕਿੰਨੀਆਂ ਸੀਟਾਂ ਦਾ ਦਾਅਵਾ ਠੋਕਦੇ ਹੋ ਆਪਣਾ?
ਦੇਖੋ, ਅਸੀਂ ਕੰਮ ਕੀਤਾ, ਅਸੀਂ ਲੋਕਾਂ ਨੂੰ ਆਪਣੀ ਗੱਲ ਦਿੱਤੀ ਹੈ, ਅਸੀਂ ਮੈਸੇਜ ਦਿੱਤਾ, ਅਸੀਂ ਅਪੀਲ ਕੀਤੀ ਆ, ਅਸੀਂ ਪੰਜਾਬ ਦੇ ਹਾਲਾਤ ਦੱਸੇ ਨੇ, ਸਾਡੇ ਵੇਲੇ ਤੇ ਹੁਣ ਦੇ ਵੇਲੇ ਦਾ ਫਰਕ ਦੱਸਿਆ, ਲੋਕਾਂ ਨੂੰ ਸਮਝਾਉਣਾ ਕੀਤਾ।
ਹਾਂਜੀ ਹਾਂਜੀ
ਫੈਸਲਾ ਲੋਕਾਂ ਨੇ ਕਰਨਾ। ਅਸੀਂ ਆਪਣੀ ਗੱਲ ਦੱਸਤੀ ਆ ਤੇ ਰੱਖਤੀ ਆ ਲੋਕਾਂ ਦੀ ਕਚਹਿਰੀ 'ਚ।
ਹਾਂਜੀ।
ਕਚਹਿਰੀ ਦੇ ਵਿੱਚੋਂ ਕੀ ਫੈਸਲਾ ਆਉਂਦਾ ਇਹ ਲੋਕ ਜਾਣਦੇ ਆ। 13 ਆਉਂਦੀਆਂ ਨੇ, 12 ਆਉਂਦੀਆਂ ਨੇ, 11 ਆਉਂਦੀਆਂ ਨੇ, 10 ਆਉਂਦੀਆਂ ਨੇ, ਇਹ ਲੋਕ ਜਾਣਦੇ।
ਇੱਕ ਇਹ ਵੀ ਕਿਹਾ ਜਾਂਦਾ ਵਾ ਕਿ ਤੁਹਾਡਾ ਬਠਿੰਡੇ 'ਚ ਰਾਜਾ ਵੜਿੰਗ ਨਾਲ ਸਮਝੌਤਾ ਹੈ, ਇਸ ਕਰਕੇ ਤੁਹਾਨੂੰ ਉਤਾਰਿਆ ਗਿਆ ਇਸ ਲੁਧਿਆਣਾ ਲੋਕ ਸਭਾ ਸੀਟ ਤੋਂ।
ਮੈਨੂੰ ਤਾਂ ਰਹਿ ਗਿਆ।
ਹਾਂਜੀ, ਜੀ ਰਾਜਾ ਵੜਿੰਗ ਹੋਣਾ ਨੂੰ ਵੀਕ ਕੈਂਡੀਡੇਟ ਦਿੱਤਾ ਗਿਆ।
ਚਲੋ ਠੀਕ ਹੈ, ਤੁਹਾਡੀ ਗੱਲ ਬਹੁਤ ਵਧੀਆ, ਤੁਹਾਡਾ ਸਵਾਲ ਬਹੁਤ ਚੰਗਾ।
ਲਾਸਟ ਸਵਾਲ, ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ?
ਪੰਜਾਬ ਦੇ ਨੌਜਵਾਨਾਂ ਨੂੰ ਇਹ ਬੇਨਤੀ ਆ ਵੀ ਆਪਣੇ ਪੰਜਾਬੀ ਬਣੋ, ਸ਼ੇਰ ਬਣੋ, ਨਸ਼ਿਆਂ ਦਾ ਤਿਆਗ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਕਿਰਤ ਕਰੋ, ਕੰਮ ਵੱਲ ਧਿਆਨ ਦਿਓ, ਸਰੀਰ ਵੱਲ ਧਿਆਨ ਦਿਓ, ਮਾੜੇ ਕੰਮਾਂ ਤੋਂ ਪਿੱਛੇ ਰਹੋ।
ਹਾਂਜੀ ਹਾਂਜੀ।
ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਤੁਹਾਨੂੰ ਮੁੜ ਕੇ ਬਦਨਾਮੀ ਦਾ ਟਿੱਕਾ ਲੱਗੇ ਤੁਹਾਡੇ ਮੱਥੇ 'ਤੇ।
ਤੇ Bhagwant Mann ਦਾਅਵਾ ਠੋਕਦਾ ਵੀ 13-0, ਕੀ ਲੱਗਦਾ?
ਯਾਰ ਕਹਿਣ 'ਚ ਤਾਂ ਕੋਈ ਮੁੱਲ ਨਹੀਂ ਲੱਗਦਾ, ਕਹਿਣ 'ਚ ਕਿਹੜਾ ਮੁੱਲ ਲੱਗਦਾ?
ਹਾਂਜੀ।
ਕਹਿ ਦਿੱਤਾ ਉਹਨੇ, ਚੰਗੀ ਗੱਲ ਆ, ਪਰ ਉਹਨੂੰ ਬਦਲ ਦੂਗਾ, ਸ਼ਬਦ ਬਦਲ ਜਾਣਗੇ, 0-13 ਹੋਊਗਾ।
ਤੁਹਾਡੀ ਭਾਈਵਾਲ ਪਾਰਟੀ ਬਈ ਬੀਜੇਪੀ ਦਾਅਵਾ ਠੋਕਦੀ ਹੈ 400 ਤੋਂ ਪਾਰ, ਕੀ ਲੱਗਦਾ ਇਸ ਵਾਰ ਹੋਣਗੀਆਂ?
ਸਾਡੀ ਭਾਈਵਾਲ ਪਾਰਟੀ ਨਹੀਂ, ਸਾਡਾ ਭਾਈਵਾਲੀ ਬੜੇ ਚਿਰ ਦੀ ਟੁੱਟ ਗਈ ਹੈ, ਖਤਮ ਹੋ ਗਈ ਹੈ।
ਹਾਂਜੀ
ਸਾਡੀ ਭਾਈਵਾਲ ਕੋਈ ਨਹੀਂ ਉਹਨਾਂ ਨਾਲ। ਅਸੀਂ ਮੁੱਦਿਆਂ 'ਤੇ ਲੜਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬੀਅਤ ਦੀ ਗੱਲ ਕਰਦੇ ਹਾਂ। ਉਹ ਇੱਕ ਭਾਰਤ ਨੂੰ ਵੰਡਣਾ ਚਾਹੁੰਦੇ ਨੇ, ਉਹ ਭਾਰਤ ਦੇ ਵਿੱਚ ਦਫੇੜ ਪਾਉਣਾ ਚਾਹੁੰਦੇ ਨੇ, ਉਹ ਧਰਮਾਂ ਨੂੰ ਧਰਮ ਨਾਲ ਲੜਾਉਣਾ ਚਾਹੁੰਦੇ ਨੇ।
ਹਾਂਜੀ।
ਉਹਨਾਂ ਦਾ ਇਸ਼ੂ ਤੇ ਸਾਡਾ ਇਸ਼ੂ ਬਿਲਕੁਲ ਫਰਕ ਆ। ਅਸੀਂ ਜੋੜਨ ਵਾਲੇ ਹਾਂ, ਉਹ ਤੋੜਨ ਵਾਲੇ ਆ। ਉਹਨਾਂ ਦੇ ਨਾਲ ਸਾਡਾ ਕੋਈ ਕਿਸੇ ਵੀ ਵਿਚਾਰਧਾਰਕ ਤੌਰ 'ਤੇ ਸਾਡੀ ਕੋਈ ਸਾਂਝ ਨਹੀਂ।
ਠੀਕ ਹੈ, ਧੰਨਵਾਦ। ਇਹ ਸਨ ਸਾਡੇ ਨਾਲ ਮੌਜੂਦ ਰਣਜੀਤ ਸਿੰਘ ਢਿੱਲੋਂ, ਵਿਸ਼ੇਸ਼ ਗੱਲਬਾਤ ਕੀਤੀ ਹੈ। ਨਤੀਜੇ ਕੀ ਆਉਣਗੇ ਸਮਾਂ ਦੱਸੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਧੰਨਵਾਦ ਜੀ।